ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਚੀਰਦੇ ਹਾਂ ਹੁਣ ਕੱਦੂ ਦੀ ਸਬਜ਼ੀ। ਖਾਣਾ ਪੀਣਾ ਬਸ ਆਥਣ ਤੜਕੇ ਪੇਟ ਪੂਜਾ ਕਰਨੀ, ਕੱਪੜੇ ਧੋਣੇ, ਨਹਾਉਣਾ, ਰੋਟੀ ਬਣਾਉਣੀ, ਖਾਣੀ, ਪੋਚੇ ਲਾਉਣੇ, ਇਹੀ ਕੰਮ ਚੱਲਦਾ। ਦੋ ਨੇ ਮੇਰੇ ਕੋਲ ਕੱਦੂ, ਪਿਆਜ਼, ਲਸਣ। ਲਸਣ ਦੇ ਦੋ ਗੰਢੇ ਲਿਆਈ ਅਮਨ, ਇੱਕੋ ਹੀ ਪਾਵਾਂਗੇ ਕਿਉਂ ਹਲੇ ਗਰਮੈਸ਼ ਬਹੁਤ ਹੈ ਤੇ ਸਵੇਰ ਦੀ ਗਰਮੀ ਬਹੁਤ ਜ਼ਿਆਦਾ ਸੀ, ਹੁਣ ਹੋ ਠੰਡਾ ਮੌਸਮ ਹੋਇਆ ਮਾੜਾ ਜਿਹਾ।
ਆਜੋ ਜੀ, ਤੁਹਾਨੂੰ ਇੱਕ ਸਰਪ੍ਰਾਈਜ਼ ਦਿਖਾਈਏ। ਪੂਰੀ ਘੈਂਟ ਐਨ ਪੂਰੀ ਠੰਡੀ ਠੰਡੀ ਹਵਾ ਚੱਲਦੀ ਆ। ਮੌਸਮ ਚੈੱਕ ਕਰੋ ਜੀ, ਪੂਰੀ ਐਨ ਠੰਡੀ ਹਵਾ ਚੱਲ ਰਹੀ ਆ।
ਹੁਣ ਮਾੜੀ ਜਿਹੀ ਸ਼ਾਂਤੀ ਰਹੂਗੀ ਕਿਉਂ ਠੰਡ ਹੋਈ ਹੈਗੀ।
ਬੀਬੀ, ਉਹ ਬੱਦਲ ਗੱਜੀ ਜਾ ਰਿਹਾ ਹੈਗਾ।
ਤੇ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਮੌਸਮ ਦਾ ਫਰਕ ਪੈ ਗਿਆ ਪੁੱਤ, ਬਹੁਤ ਜ਼ਿਆਦਾ ਪੈ ਗਿਆ। ਤੇ ਜਦੋਂ ਗਰਮੀ ਹੁੰਦੀ ਹੈ, ਗਰਮੈਸ਼ ਹੁੰਦੀ ਹੈ, ਉਦੋਂ ਫਿਰ ਬਹੁਤ ਜ਼ਿਆਦਾ ਹੁੰਦੀ ਹੈ ਤੇ ਨਹੀਂ ਠੰਡੀ ਠੰਡੀ ਹਵਾ ਚੱਲਦੀ ਆ ਪੁੱਤ। ਤੇ ਅੱਜ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪੰਜਾਬ 'ਚ ਬਾਬਾ ਹਰਚੰਦ ਸਿੰਘ ਦੀ ਬਰਸੀ ਆ ਲੌਂਗੋਵਾਲ। ਤੇ ਮੈਥੋਂ ਸਹੀ ਬੋਲੀ ਹੋਊਗੀ, ਗਲਤ ਨਾ ਬੋਲਿਆ ਗਿਆ ਹੋਵੇ। ਬਹੁਤ ਭਾਰੀ ਇਕੱਠ ਹੈ ਉੱਥੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਨੇ ਪੁੱਤ ਇਕੱਠ ਤੇ। ਤੇ ਸਾਡੇ ਪਿੰਡੋਂ ਹੀ ਬੱਸ ਭਰ ਕੇ ਗਈ ਆ, ਤਰਸੇਮ ਗਿਆ ਹੋਇਆ ਬਰਸੀ ਤੇ। ਤੇ ਬਰਸੀਆਂ ਕਿਹੜਾ ਹਰੇਕ ਦੀਆਂ ਮਨਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਕਰਨੀ ਹੋਊਗੀ, ਕਰਨੀ ਵਾਲਾ ਹੋਊਗਾ ਸਾਧੂ ਸੰਤ, ਤੇ ਉਸੇ ਦੀ ਬਰਸੀ ਮਨਾਈ ਜਾਊਗੀ। ਹੈਂ, ਇਹ ਨੇ ਗੱਲਾਂ ਬਾਤਾਂ ਆਪਣੀਆਂ। ਤੇ ਉਮੀਦ ਕਰਦੇ ਹਾਂ ਸਾਰੇ ਭੈਣ ਭਾਈ ਮੇਰੇ ਪੁੱਤ ਧੀਆਂ ਸਭ ਠੀਕ ਠਾਕ ਹੋਣਗੇ। ਕੈਨੇਡਾ ਅਮਰੀਕਾ ਵਾਲੇ ਮੇਰੇ ਸਹਿਯੋਗ ਦਿੰਦੇ ਨੇ ਜਿਹੜਾ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ।
ਤੇ ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬੀਬੀ, ਫੇਰ ਪੂਰ ਪੈਣ ਲੱਗ ਗਈ, ਫੇਰ ਪੂਰ ਪੈਣ ਲੱਗ ਗਈ ਮੈਂ ਕਿਹਾ।
ਹੈਂ, ਕੋਈ ਨਾ, ਭੂਰ ਤਾਂ ਠੰਡ ਹੋ ਜੂਗੀ।
ਤੇ ਹੁਣ ਜੀ ਮੈਂ ਲੋਟਾਂਗੇ, ਮਤਲਬ ਕੱਲ ਨੂੰ ਫੇਰ ਦਵਾਈ ਲੈ ਕੇ ਆਉਣੀ ਆਂਗੀ। ਤੇ ਡਾਕਟਰ ਕਹਿੰਦਾ ਤਿੰਨ ਦਿਨਾਂ ਬਾਅਦ ਫੇਰ ਦਿਖਾ ਜਿਓ ਧਨੌਲੇ ਤੋਂ। ਤੇ ਅੱਜ ਨਾ ਮੈਂ ਬੈਠੀ ਸੀ, ਮੈंने ਇੱਕ ਆਰਟ ਬਣਾਈ ਹੈ, ਦੇਖਿਓ ਜੀ ਕਿਵੇਂ ਦੀ ਬਣੀ ਆ। ਮਤਲਬ ਮੈਂ ਫਲਾਵਰ ਹੀ ਬਣਾ ਕੇ ਦੇਖ ਰਹੀ ਸੀ ਮੈਥੋਂ ਕਿਵੇਂ ਕਿਵੇਂ ਦੇ ਬਣ ਜਾਂਦੇ ਆ। ਸੋਹਣੇ ਬਣੇ ਜੀ।
ਬਹੁਤ ਜ਼ਿਆਦਾ ਸ਼ੌਂਕ ਹੈ ਨੀਤੂ ਨੂੰ ਪੇਂਟ ਕਰਨ ਦਾ, ਤੇ ਐਵੇਂ ਜਿਵੇਂ ਸਿੱਖ ਜੂਗੀ। ਤੇ ਪੇਂਟ ਵਾਲੇ ਤਾਂ ਬਹੁਤ ਹੱਥ ਸਮੁੰਦਰੇ ਹੁੰਦੇ ਨੇ।
ਫਿਰ ਵੀ ਮੈਂ ਤੇਰਾ ਸੂਟ ਕੱਢ ਕੇ ਦਊਂਗੀ ਪੇਂਟ, ਫਿਰ ਮੈਂ ਤੇਰੀ ਕਢਾਈ ਉਹ ਕਰਕੇ ਦਊਂਗੀ, ਫੁੱਲ ਬਣਾ ਕੇ ਦਊਂਗੀ ਤੇਰੇ ਸੂਟ ਤੇ।
ਹੈਂ, ਕਾਹਦਾ? ਕੱਦੂ ਦਾ?
ਹੈ ਨਾ, ਮੈਂ ਕਿਹਾ ਮੈਂ ਤੇਰੇ ਸੂਟ ਤੇ ਫੁੱਲ ਬਣਾ ਕੇ ਦਊਂਗੀ, ਪੇਂਟ ਕਰੂੰਗੀ।
ਅੱਛਾ, ਸੂਟ ਤੇ ਫੁੱਲ। ਮੈਨੂੰ ਸੁਣਨ ਦਾ ਔਖਾ, ਮੈਂ ਕਿਤੇ ਕਹਿੰਦੀ ਜੂਸ ਕੱਢ ਕੇ ਦੇਵੇਂਗੀ।
ਨਾ, ਪੇਂਟ ਕਰਕੇ ਦਊਂ ਤੇਰੇ ਸੂਟ ਤੇ।
ਹੁਣ ਬੁਢੇਪੇ 'ਚ ਸੁਣਦਾ ਵੀ ਘੱਟ ਹੈ, ਗੋਡੇ ਵੀ ਦੁਖਦੇ ਨੇ। ਹੈਂ, ਤੇ ਦੇਖੋ ਕਿੰਨਾ ਮੁਸ਼ਕਲ ਹੋ ਜਾਂਦਾ। ਉਹੀ ਬੰਦਾ ਹੁੰਦਾ ਜਿਹੜਾ ਕੰਧਾਂ ਕੋਠੇ ਟੱਪ ਜਾਂਦਾ, ਬੁਢੇਪੇ 'ਚ ਤਾਂ ਬਾਹਲਾ ਹੀ ਜ਼ਿਆਦਾ ਔਖਾ ਹੈ। ਸਭ ਤੋਂ ਜ਼ਿਆਦਾ ਗੋਡਿਆਂ ਦੀ ਤਕਲੀਫ ਹੈ। ਮੇਰੇ ਦੁਖਦੇ ਨੇ, ਮੈਨੂੰ ਤਾਂ ਪਤਾ ਪੁੱਤ। ਐ ਨਾ ਕਹੋ ਬੀਬੀ ਰੋਜ਼ ਹੀ ਗੋਡਿਆਂ ਦੀ ਗੱਲ ਕਰ ਲੈਂਦੀ ਹੈ। ਤੇ ਜਦ ਜਿਹਨੂੰ ਦੁੱਖ ਹੁੰਦਾ ਕੋਠੇ ਚੜ੍ਹ ਕੇ ਕੂਕਦਾ ਅਗਲਾ, ਉਹ ਗੱਲ ਸਹੀ ਹੈ ਜਮਾਂ।
ਤੇ ਹਲੇ ਕੋਈ ਉਮਰ ਵੀ ਨਹੀਂ ਆਇਆ ਮੰਜੇ ਤੇ ਬੈਠਣ ਵਾਲੀ। ਬਾਕੀ ਤਾਂ ਠੀਕ ਆ ਸਭ, ਕੱਲਾ ਗੋਡਾ ਨਹੀਂ ਮੁਸ਼ਕਲ ਆ, ਬਾਕੀ ਤਾਂ ਬਹੁਤ ਵਧੀਆ ਚੱਲੀ ਜਾਂਦਾ ਸਰੀਰ ਦਵਾਈ ਬੂਟੀ ਨਾਲ। ਤੇ ਸ਼ੂਗਰ ਵੀ ਮੈਂ ਕੰਟਰੋਲ ਰੱਖਦੀ ਹਾਂ ਦਵਾਈ ਬੂਟੀ ਲੈ ਕੇ, ਮਿੱਠੇ ਕ ਬੰਨ ਬਨੇਜ ਰੱਖਦੇ ਹਾਂ ਆਪਾਂ। ਤੇ ਗੋਡਿਆਂ ਦੀ ਬੜੀ ਗੱਲ ਦਾ ਔਖਾ ਹੈਗਾ ਪੁੱਤ। ਕੱਦੂ ਪਾਣੀ ਚੀਰਦੇ ਹਾਂ ਆਪਾਂ। ਸਵੇਰੇ ਆਪਣੀ ਮੱਝ ਨਹੀਂ ਮਿਲੀ, ਲਿਆ ਕੇ ਉਹਦੇ ਧਾਰ ਚੋਵਾਂਗੇ। ਤੇ ਪਤਾ ਨਹੀਂ ਕੀ ਮੱਝ ਨੂੰ ਹੋਇਆਗਾ, ਆਥਣ ਤੜਕੇ ਬਹੁਤ ਔਖਾ ਕਰਦੀ ਹੈ। ਤੇ ਤੜਕੇ ਦਾ ਅੱਠ ਵਜੇ ਥਾਈ ਸਾਢੇ ਅੱਠ ਥਾਈ ਦੇਖੀ ਗਏ। ਫਿਰ ਤਰਸੇਮ ਕਹਿੰਦਾ ਬੰਨ ਦੇ, ਕਹਿੰਦਾ ਮਾਂ ਇਹਨੂੰ, ਕਹਿੰਦਾ ਆਪਾਂ ਇਹਨੂੰ ਫਿਰ ਆਥਣੇ ਚੋਵਾਂਗੇ, ਸੁਨੇਹਾ ਇੱਧਰ ਲਿਆਉਣ ਸਾਰ ਤੜਕੇ, ਕਹਿੰਦਾ ਫਿਰ ਆਪੀ ਸੁਨੇਹਾ ਮਿਲ ਜੂ। ਡੰਗ ਭੰਨ ਭੰਨ ਮਿਲਦੀ ਆ, ਕਾਹਨੂੰ ਐ ਕਰਦੀ ਆ, ਡੰਗ ਭੰਨ ਦਿੰਦੀ ਆ ਵਿੱਚ ਦੀ। ਤੇ ਮੈਂ ਕਿਹਾ ਲਿਆ ਤੀ ਇਹ, ਮੈਂ ਕੱਦੂ ਪਾਣੀ ਚੀਰ ਦਿਆਂ, ਸੁੱਖ ਹੋ ਜੂ। ਉਹ ਵੀ ਢਿੱਲੀ ਜੀ ਹੈ, ਬੁਖਾਰ ਜਾਂ ਚੜਦਾ ਨੀਤੂ ਦਾ ਵੀ ਤੁਹਾਨੂੰ ਪਤਾ ਹੀ ਹੈ, ਇਹ ਵੀ ਢਿੱਲੀ ਹੈ। ਅਮਨ ਦੇ ਵੀ ਸਿਰ 'ਚ ਬੁਖਾਰ ਹੈ, ਡਿੱਗੂ ਡਿੱਗੂ ਕਰਕੇ ਕੰਮ ਕਰੇ ਨੇ।
ਤੇ ਅੱਜ ਜੀ ਤੇ ਅੱਜ ਜੀ ਸਾਡੀ ਥਾਈ 'ਚ ਲੱਗਿਆ ਸੀਗਾ ਜੱਗ ਮਾਲ ਪੂੜਿਆਂ ਦਾ।
ਮਾਲ ਪੂੜਿਆਂ ਦਾ ਜੱਗ ਤੇ ਬਣੀ ਜਾਂਦੇ ਨੇ, ਹਲੇ ਵੀ ਖਾਈ ਜਾਂਦੇ ਨੇ। ਰਾਹ 'ਚ ਤੁਰੇ ਜਾਂਦਿਆਂ ਨੂੰ ਵੀ ਲੰਗਰ ਪਾਣੀ ਵਰਤਾਈ ਜਾਂਦੇ ਨੇ, ਗਰਮਾ ਗਰਮ ਮਾਲ ਪੂੜੇ। ਤੇ ਅਸੀਂ ਵੀ ਲਿਆ ਕੇ ਖਾ ਲਏ। ਤੇ ਦੇਖਦੇ ਹਾਂ ਸਬਜ਼ੀ ਪਾਣੀ ਚੀਰ ਕੇ ਦੋ ਚਾਰ ਹੋਰ ਲੈ ਆਵਾਂਗੇ, ਤੱਤੇ ਤੱਤੇ ਖਾ ਲਾਂਗੇ।
ਅਸੀਂ ਜੀ ਅਸੀਂ ਉੱਥੇ
ਹੈਂ
ਉਹ ਦੇਖੋ ਜੀ, ਅਸੀਂ ਮਤਲਬ ਮਤਲਬ ਘਰੇ ਜਾ ਕੇ ਪਤਾ ਕਾਹਤੋਂ ਖਾਂਦੇ ਹਾਂ? ਕਿਉਂਕਿ ਉੱਥੇ ਭੀੜ ਵਾਲੀ ਹੁੰਦੀ ਆ, ਖ- ਖਾਣ ਵਾਸਤੇ ਥਾਂ ਨਹੀਂ ਹੈਗੀ, ਉਦੋਂ ਪਰਤਾਈ ਜਾਂਦੇ ਨੇ।
ਇਹ ਤਾਂ ਬਹੁਤ ਨੇ ਨੀਤੂ, ਕੀ ਕਰੀਏ ਫਿਰ, ਹੋਰ ਦਾਲਾਂ ਨਹੀਂ ਭਾਈ ਮੁੱਲ ਦੀਆਂ ਕਿੱਥੋਂ ਲਈਏ, ਨਾ ਹੀ ਚੰਗੀਆਂ ਲੱਗਦੀਆਂ ਨੇ। ਤੇ ਇਹ ਵਧੀਆ ਰਹਿੰਦੀ ਹੈ ਭਿੰਡੀਆਂ ਦੀ ਸਬਜ਼ੀ, ਢਿੱਡ ਦੁਖਣ ਲਾਉਂਦੀ ਹੈ, ਨੀਤੂ ਢਿੱਲੀ ਹੈ। ਸ਼ਿਮਲਾ ਮਿਰਚ ਉਹ ਵੀ ਢਿੱਡ ਦੁਖਣ ਲਾਉਂਦੀ ਹੈ, ਆਲੂਆਂ ਚ ਪਾਇਆ। ਕੱਦੂ ਤੋਰੀਆਂ ਠੀਕ ਨੇ। ਕੱਲ੍ਹ ਤੁਹਾਨੂੰ ਪਤਾ ਹੀ ਹੈ ਪੇਠਾ ਬਣਾਇਆ ਤੀ, ਬਹੁਤ ਚੰਗਾ ਲੱਗਿਆ ਪੇਠਾ ਵੀ, ਵਧੀਆ ਲੱਗਿਆ, ਸਵਾਦ ਤੀਗਾ। ਤੇ ਬਰੀਕ ਬਰੀਕ ਫਾੜੀਆਂ ਕੱਟਦੇ ਆਪਾਂ ਇਹਦੀਆਂ, ਬਹੁਤ ਕੱਚਾ ਕੱਦੂ ਆ, ਬੀ ਬੂ ਭੋਰਾ ਨਹੀਂ ਹਜੇ। ਚੰਗਾ ਦੁੱਧ ਪਾ ਕੇ ਵਧੀਆ ਰਿੰਨ ਕੇ ਸਮਾਰ ਕੇ ਇਹਨੂੰ ਹਰੀ ਮਿਰਚ ਪਾ ਕੇ ਹੱਥ ਨੇ ਦੇਖਾਂਗੇ ਕਾਕ ਧਾਰਾ ਮਾਰੂਗੀ। ਫਿਰ ਚੋਹ ਤਾਂ ਲਊਗੀ, ਰਾਤ ਚੋਈ ਤੇ ਨਾ ਜੋਤ ਨਾਲ ਚਵਾਈ ਤੀ। ਜੋਤ ਕਹਿੰਦਾ ਬੀਬੀ ਮੇਰੇ ਨਾਲ ਛੇਤੀ ਸਿੱਖੂਗੀ ਨੀ ਤੂੰ ਧਾਰ, ਕਹਿੰਦਾ ਇਹਨੇ ਤਾਂ ਕਹਿੰਦਾ ਉਹ ਕਰ ਲਿਆ, ਕਹਿੰਦਾ ਅੱਧਾ ਥਣ ਚੋਤਾ, ਕਹਿੰਦਾ ਮੈਂ ਹੀ ਕਹਤਾ ਫਿਰ ਵੀ ਮੈਂ ਸੁਣਾ ਲੂਗੀ, ਪਰਾਂ ਹੋ ਜਾ। ਇੱਕ ਹੱਥ ਨਾਲ ਕਹਿੰਦਾ ਅੱਧਾ ਥਣ ਚੋਤਾ ਇਹਨੇ। ਦੋਏ ਭਾਈ ਲੱਗੇ ਰਹੇ, ਇੱਕ ਜਣਾ ਉਧਰੋਂ ਇੱਕ ਜਣਾ ਉਧਰੋਂ। ਚੱਲ ਬੱਚਿਆਂ ਨੂੰ ਆਇਆ ਵੀ ਕੰਮ ਤਾਂ ਲਾਉਣਾ ਚਾਹੀਦਾ ਹਨਾ, ਤੇ ਸਾਰੇ ਸਿੱਖ ਜਾਂਦੇ ਨੇ ਬੱਚੇ ਹੌਲੀ ਹੌਲੀ ਕੰਮ ਧੰਦੇ। ਤੇ ਨਣਦ ਵੀ ਮੋਟੀ ਆ, ਭਰਜਾਈ ਵੀ ਮੋਟੀ ਆ, ਚਾਰ ਤਾਂ ਐਂ ਪੈ ਜਾਂਦੇ ਟੇਢੇ, ਅਸੀਂ ਤਾਂ ਚੌੜੀ ਮੰਜੀ ਤੇ ਇਹ ਟੇਢੇ ਹੀ ਪੈ ਜਾਂਦੇ ਸਾਰੇ।
ਦੋ ਜਣੇ ਦੋ ਜਣੇ ਬਹਿ ਗਈਆਂ, ਬੈੱਡ ਪੈ ਗਿਆ ਫੇਰ।
ਕਈ ਜਣੇ ਆ ਜਾਂਦੇ ਨੇ ਇੱਥੇ ਬਹਿ ਜਾਂਦੇ ਨੇ, ਫਿਰ ਇੱਥੇ ਹੀ ਪੈ ਪੂ ਜਾਂਦੇ ਨੇ।
ਕੱਦੂ ਤਾਂ ਘਰ ਦੀ ਹੋਣਗੇ।
ਕੱਦੂ ਦੇ ਕੇ ਗਿਆ ਕੋਈ ਭੈਣ ਭਾਈ।
ਹਮ, ਸਾਡੇ ਤਾਂ ਆਪ ਕੱਲ ਮਾਨਸਾ ਤੋਂ ਲਿਆਇਆ ਸੀ, ਇੱਕ ਕੱਦੂ ਹਜੇ ਪਿਆ। ਤੇ ਬਾਕੀ ਮੈਂ ਮਾਨਸਾ ਤੋਂ ਲਿਆ ਉਹਨਾਂ ਨੇ।
ਅੱਛਾ, ਕਿੱਥੋਂ ਲਿਆਂਦੇ ਜੇ? ਅੱਛਾ,
ਸਾਡੇ ਤਾਂ ਉੱਥੇ ਸਾਰਾ ਕੁਛ ਆਉਂਦਾ।
ਆ ਦੋ ਪਏ ਨੇ ਲੈ ਜਾ, ਚਾਰ ਆ, ਚਾਰ ਆਏ ਤੇ ਦੋ ਅਸੀਂ ਚੀਰ ਲਏ।
ਸਾਡੇ ਇੱਕ ਕੱਦੂ ਪਿਆ ਹਜੇ।
ਉਹਨਾਂ ਦੇ ਜਾਣੇ ਨੇ, ਆ ਦੋ ਲੈ ਜਾ, ਆ ਪਏ ਨੇ ਪਿੱਛੇ ਝੋਲੇ 'ਚ।
ਹੈਗਾ ਸੀ ਇੱਕ ਕੱਦੂ ਘਰੇ ਪਿਆ।
ਸਬਜ਼ੀ ਫਿਰ ਕਰਾ ਲਈ।
ਸੌਂ ਗਈ ਤੀ?
ਨਹੀਂ, ਉਧਰੋਂ ਇੱਧਰ ਆ ਗਈ, ਉਹ ਕਹਿੰਦੀ ਮਾਲ ਪੂੜੇ ਖਾ ਲੈ। ਮਾਂ ਵੀ ਮੈਨੂੰ ਹੋਰ ਨਾਲ ਭੈਣ ਨੇ ਪੂੜੇ ਖਵਾ ਕੇ ਕੋ ਕਰਾ ਗਈ।
ਅੱਛਾ।
ਮਾਲ ਪੂੜੇ ਹੈ।
ਚੱਲ ਮਾਲ ਮਾਲ ਪੂੜੇ ਵੀ ਖਾਣੇ ਚਾਹੀਦੇ ਨੇ ਬਾਬੇ ਰੋਡੇ ਦੇ।
ਅੱਜ ਤਾਂ ਖਾਦੇ ਸੀ ਬਾਬੇ ਦੇ ਲੰਗਰ ਦੇ ਲਵੇ ਦੇ।
ਫੇਰ
ਤੇ ਉਧਰ ਉਹਦੇ ਬਾਬੂ ਵੀ ਆਈ ਬੈਠੇ ਨੇ ਮੇਰੇ ਸਾਰੇ ਗੱਡੀ ਤੇ, ਦੋ ਬੰਦੇ ਦੋ ਬੁੜੀਆਂ, ਪਤਾ ਨਨਾਣ ਭਰਜਾਈ ਨੇ ਭੈਣੇ।
ਕਿਹਦੀ? ਅੱਛਾ ਅੱਛਾ। ਅੱਛਾ।
ਤੇ ਉਹ ਤਾਂ ਅਮਰਜੀਤ ਬੋਲਦੀ ਨਹੀਂ, ਉਹ ਤਾਂ ਫਿਰ ਆਹ ਬਾਹਲਾ ਚਿੱਤ ਖਰਾਬ ਹੁੰਦਾ ਦੇਖ ਕੇ ਜਦੋਂ ਗਰਮੀ ਜੇ ਨਾ ਹੋਈ ਸਾਹ ਜੇ ਤਾਂ ਲਈਏ ਹੈ।
ਹੋਰ ਭਾਈ ਢਿੱਲਾ ਮੱਠਾਂ ਦਾ ਔਖਾ ਹੀ ਆ। ਚੱਲ ਹੋਰ ਬਾਹਰ
ਹੂੰ
ਨਹੀਂ ਆ ਭਾਈ ਫਿਰ।
ਹੂੰ
ਕਿੰਨੀ ਗਰਮੀ ਅੱਜ ਹਨਾ।
ਹੂੰ ਪੱਖਾ ਬੰਦ ਹੈ
ਪੱਖਾ ਚ ਆਵਾਜ਼ ਆਉਂਦੀ ਆ ਵੀਡੀਓ 'ਚ, ਫਿਰ ਤਾਂ ਬੰਦ ਕਰਤਾ ਜੀ, ਖੜ ਖੜ ਹੋਣ ਲੱਗ ਜਾਂਦੀ ਹੈ।
ਤੇ ਹੂੰ ਚਲੋ ਵਧੀਆ।
ਦਸ ਮਿੰਟ ਬੰਦ ਕਰ ਦਿੰਦੇ ਆ। ਹੁਣ ਕਿਹਨੂੰ ਫੋਨ ਲਾਉਂਦੀ ਤੀ?
ਮੈਂ ਤਾਂ ਹਨੀ ਲਾਸ ਮੈਂ ਚੱਲ ਮੈਂ ਸੱਦਿਆ ਉਹ ਕਹਿੰਦਾ ਮੈਂ ਖੇਤ ਆ।
ਸੱਤਵੀਂ ਚ ਪੜ੍ਹਦੀ ਆ।
ਤੂੰ ਚ ਹੋ ਗਈ।
ਤੇ ਫਿਰ ਮੈਨੂੰ ਕੀ ਬਣਾ ਕੇ ਖਵਾਏਂਗੀ?
ਮੈਂ ਕੁਛ ਵੀ ਕਹਿ ਦੋ, ਉਹ ਬਣਾ ਦੂੰਗੀ।
ਹੂੰ ਕੀ ਕੁਛ ਬਣਾਉਣ ਜਾਣਦੀ ਆ ਤੂੰ?
ਦੱਸ ਕੀ ਖਾਣਾ ਭੂਆ, ਉੱਚੀ ਬੋਲ ਮਾੜਾ ਜਾ।
ਮੈਂ ਸਾਰਾ ਕੁਛ ਹੀ ਬਣਾ ਲੈਂਦੀ ਆ। ਕੀ ਖਾਣਾ ਭੂਆ, ਤੂੰ ਦੱਸ।
ਬਣਾਉਣ ਕੀ ਜਾਣਦੀ ਆ ਤੂੰ ਮੈਨੂੰ ਐਂ ਦੱਸ।
ਮੈਂ ਸਾਰਾ ਕੁਛ ਹੀ ਬਣਾਉਣਾ ਜਾਣਦੀ ਆ।
ਕੁਛ ਮਰਜ਼ੀ ਬਣਵਾ ਲਾ ਤੂੰ।
ਜਾਣਦੀ ਆ ਬਣਾਉਣ? ਫਿਰ ਮੈਨੂੰ ਬਣਾ ਕੇ ਖਵਾਇਆ ਕਰ ਲੈ।
ਕੀ ਖਾਣਾ ਭੂਆ, ਲੈ ਦੱਸ, ਬਣਾ ਦੇਣੀ ਆ।
ਤੂੰ ਕੀ ਬਣਾਉਣੀ ਹੁਣ? ਮੈਂ ਤਾਂ ਰੋਟੀ ਮੰਗਦੀ ਨੇ, ਰੋਟੀ ਸਵੇਰੇ ਖਾ ਲਈ।
ਤੜਕੇ ਤੂੰ ਆਈ ਤੀ ਉਦੋਂ ਪੇਠੇ ਦੀ ਸਬਜ਼ੀ ਬਣੀ ਤੀ, ਉਹਦੇ ਤਾਂ ਤੈਨੂੰ ਰੋਟੀ ਖਵਾ ਹੈ।
ਰੋਟੀ ਵਧੀਆ, ਉਹ ਵਧੀਆ ਸਬਜ਼ੀ ਇਹਨੇ ਬਣਾਈ ਸੀ, ਸਬਜ਼ੀ ਸਵਾਦ ਸੀ। ਇਹਨੇ ਬਣਾਈ ਸੀ।
ਹਾਂ, ਮਾਵਾਂ ਧੀਆਂ ਨੇ ਬਣਾਈ ਤੀ ਇਹਨਾਂ ਨੇ।
ਹਾਂ, ਨਹੀਂ ਸਬਜ਼ੀ ਸਵਾਦ ਸੀ ਵਧੀਆ।
ਵਿਆਹਾਂ ਵਰਗੀ ਤੀ। ਕੱਲ ਅਸੀਂ ਉਹਨੂੰ ਪਾਤੀ, ਸਾਡੇ ਮੁੰਡਾ ਪਲਾਨ ਸਿੱਟਣ ਆਇਆ ਤੀ।
ਹੂੰ ਹੂੰ
ਭਾਈ ਇੱਥੇ ਦੇਖ ਲੈ, ਆਥਣੇ ਨੂਣ ਮਿਰਚ ਜਾਂ ਨਾ ਭਾਲਦੇ ਨੇ ਖਾਣ ਪੀਣ ਦੇ।
ਹਾਂ, ਨਾਲੇ ਫਿਰ ਪਕਾ ਕੇ ਸਬਜ਼ੀ ਸਵਾਦ ਲੱਗਦੀ ਹੈ, ਤੇਲ ਦਾ ਤੜਕਾ ਲਾ ਕੇ।
ਫਿਰ ਬੋਲਦਾ ਚਾਚੀ ਥੋੜੀ ਜਿਹੀ ਮੈਨੂੰ ਕਹਿੰਦਾ ਘਰੇ ਵੀ ਪਾ, ਕਹਿੰਦਾ ਸਬਜ਼ੀ ਤਾਂ ਮੈਨੂੰ ਤਾਂ ਬਾਹਲੀ ਸਵਾਦ ਲੱਗੀ।
ਹਾਂ। ਹੂੰ, ਘਰੇ ਫਿਰ ਜਾ ਕੇ ਖਾਣੀ ਹੂੰ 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 ਇਹ ਜੇ ਤੇਲ ਦਾ ਤੜਕਾ ਤੁੜਕਾ ਲਾ ਕੇ ਚੀਜ਼ ਬਣੀ ਹੋਵੇ ਫਿਰ ਸਾਰੀ ਚੀਜ਼ ਬਣ ਜਾਂਦੀ ਹੈ।
ਹਾਂ, ਪਾਤੀ ਫਿਰ। ਮੈਂ ਰੋਟੀ ਨਾ ਕਹਿੰਦਾ ਮੇਰੇ ਜੋਗੀ ਥੋੜੀ ਜਿਹੀ ਪਾ ਦੇ। ਹਾਂ
ਕਈ ਚੀਜ਼ ਤਾਂ ਸਰਕਾ ਜਿਹਾ ਕਰਦੇ, ਉਹ ਨਹੀਂ ਫਿਰ ਬਣਦੀ ਹੁੰਦੀ ਐ ਹੁੰਦਾ।
ਹਾਂ, ਖੰਡ ਖੁੰਡ ਪਾਵੇ ਵਧੀਆ, ਸਾਰੇ ਕਾਸੇ ਦਾ ਨੂਣ ਮਿਰਚ ਮੇਲਦਾ ਹੋਵੇ ਵਧੀਆ ਹਨਾ।
ਮਸਾਲਾ ਮਸੂਲਾ ਜਿਹਾ ਬਣਾਵੇ, ਹਾਂ, ਮਸਾਲਾ ਮਸੂਲਾ ਬਣਾਵੇ ਵਧੀਆ। ਹਾਂ ਹੂੰ ਹਾਂ, ਲੂਣ ਮਿਰਚ ਪਸੰਦ ਦਾ ਹੋਣਾ ਚਾਹੀਦਾ।
ਕੱਲਾ ਤੜਕਾ ਵੀ ਕੀ ਕਰੂ ਜੇ ਆਪਾਂ ਨੂਣ ਮਿਰਚ ਮੇਲ ਦਾ ਹਿਸਾਬ ਦਾ ਪਾਵਾਂਗੇ। ਹਾਂ
ਕੋਈ ਵੀ ਚੀਜ਼ ਹੈ, ਲੂਣ ਮਿਰਚ ਪਸੰਦ ਦਾ ਪੈ ਜੇ, ਸਾਰਾ ਕੁਛ ਆਪੇ ਠੀਕ ਠਾਕ ਹੋ ਜਾਂਦਾ ਵਧੀਆ।
ਹਾਂ, ਹੋਰ ਜੋਤ ਕਹਿੰਦਾ, ਜੋਤ ਨੇ ਕੌਲੀ ਭਰ ਕੇ ਖਾਲੀ ਕੱਲ ਆਥਣੇ, ਕਹਿੰਦਾ ਬੀਬੀ ਬਹੁਤ ਸਵਾਦ ਆ ਕਹਿੰਦਾ ਸਬਜ਼ੀ ਤਾਂ।
ਹੁਣ ਦੁੱਧ ਦਾ ਕੀ ਹੂੰ ਸਾਡੇ ਸਰ ਤਾਂ ਆਪ ਪੇਠਾ ਪੁੱਠਾ ਜਿਹਾ ਘੱਟ ਹੀ ਖਾਂਦੇ ਨੇ। ਮੈਂ ਤਾਂ ਦੋ ਵਾਰ ਇੱਕ ਹੀ ਬਣਾਈ ਹੈ।
ਹੋਰ
ਦੁੱਧ ਦਾ ਸਾਡਾ ਕੀ ਰੇਟ ਲੱਗਦਾ?
ਉਹ ਤਾਂ ਨਹੀਂ, ਉਹ ਚ ਕਰ ਪਰਚੀ ਜੀ ਤੇ ਕੱਢ ਦਿੰਦੇ ਨੇ ਕੀ ਰੇਟ ਹੈ। ਹੁਣ ਤੁਹਾਡੇ ਕੋਲ ਮਹਿੰਗਾ ਕਿ ਸਸਤਾ?
ਸਾਡਾ ਰੇਟ ਫੁੱਲ ਦੇਣ ਦੇ ਲੱਖ।
ਕਿਹੜੀ ਡੈਰੀ ਹੈ ਤੁਹਾਡੇ ਕੋਲ?
ਸਾਡਾ ਤਾਂ ਆਪਦੀ ਹੀ ਹੈ, ਆਪਦੀ ਰੇਟ ਹੈ, ਆਪਦੀ ਰੇਟ ਹੈ, ਆਪਦੀ ਡੇਅਰੀ ਹੈ।
ਨਹੀਂ, ਆਪਦੀ ਹੈ।
ਅਸੀਂ ਦੁੱਧ ਮੋਹਾਲੀ, ਹਾਂ, ਮੋਹਾਲੀ ਜਾਂਦੇ ਹਾਂ।
ਅੱਛਾ, ਪ੍ਰਾਈਵੇਟ ਹੈ ਤੁਹਾਡੀ ਡੇਅਰੀ?
ਦੁੱਧ ਸਾਡਾ ਚੰਡੀਗੜ੍ਹ ਜਾਂਦਾ।
ਜੀ।
ਭੂਆ ਜੀ, ਸਾਡੀ ਹੈ ਨਾ, ਮਤਲਬ ਆ ਜਿਹੜੇ ਕੱਦੂ ਦੀ ਦਾਲ ਹੁੰਦੀ ਆ, ਬੜੀ ਸਵਾਦ ਲੱਗਦੀ ਆ ਮੇਰੇ ਦੁੱਧ ਦੀ ਹੁੰਦੀ ਆ।
ਹੂੰ ਚਲੋ ਵਧੀਆ।
ਕੈ ਰੁਪਏ ਫੈਟ ਦਿੰਦੇ ਹੋ ਫਿਰ ਤੁਸੀਂ ਬੱਖ ਲੱਖਾ?
ਸਾਡੇ ਮੇਰੇ ਖਿਆਲ ਸਾਢੇ ਅੱਠ ਲੈਂਦੇ ਨੇ। ਇੱਥੇ ਕੀ ਰੇਟ ਹੈ?
ਇਹ ਤਾਂ ਅੱਠ ਕੁ ਮਸਾਂ ਆਉਂਦੀ।
ਸਾਡੇ ਸਾਢੇ ਅੱਠ ਲੈਂਦੇ ਨੇ। ਅੱਜ ਤਾਂ ਉਹੀ ਦੁੱਧ ਖਰੀਦ ਕੇ ਸਪਲਾਈ ਤੇ ਕੁਛ ਤਾਂ ਮਾਨਸਾ ਵਿਕ ਜਾਂਦਾ, ਕੁਛ ਸਾਡਾ ਉੱਥੇ ਵਗ ਜਾਂਦਾ।
ਨੂੰ ਕਹਿੰਦੇ ਸਵੇਰੇ।
ਉੱਥੇ ਚਾਹਾਂ ਪਾਣੀ ਵਾਲੇ ਲੈ ਲੈਂਦੇ ਹੋਣਗੇ।
ਉੱਥੇ ਦੁੱਧ ਸਿੱਧਾ ਦੁਕਾਨਦਾਰ ਨੂੰ ਦੇ ਕੇ ਆਉਂਦੇ ਆ, ਲਾ ਕੇ ਆਉਂਦੇ ਆ।
ਚਲ।
ਉਹ ਕਹਿੰਦਾ ਉਹ ਕਹਿੰਦਾ ਗੱਡੀ ਭਰ ਲਿਆ। ਹੁਣ ਦੁੱਧ ਵਧੀ ਜਾਂਦਾ, ਇਹ ਤੋਂ ਪਹਿਲਾਂ ਦੁੱਧ ਥੋੜਾ ਸੀ।
ਹੂੰ, ਸੂਆ ਪੈ ਜੂ ਹੁਣ।
ਗਰਮੀ 'ਚ। ਹਾਂ, ਹੁਣ ਸੂਆ ਪੈ ਗਿਆ, ਹੁਣ ਮਾੜਾ ਮੋਟਾ ਗਰਮੀ 'ਚ ਦੁੱਧ ਚਾਹੀਦਾ।
ਤਾਂ ਸੂਆ ਪੈ ਜੂ।
ਪਹਿਲਾਂ ਠੰਡੀ ਠੰਡੀ ਹਵਾ ਚੱਲਦੀ ਸੀ, ਬੱਦਲਬਾਈ ਹੋ ਗਈ, ਹੁਣ ਫੇਰ ਧੁੱਪ ਨਿਕਲੀ ਬੀਬੀ।
ਪਾ ਆਪਣੇ ਚੰਡੀਗੜ੍ਹ ਦੀਆਂ ਖਬਰਾਂ ਸੁਣੀਆਂ ਨੇ, ਸੜਕਾਂ ਡੁੱਬ ਗਈਆਂ, ਪਾਣੀ ਵਾਧੂ ਆ ਗਿਆ ਤੇ ਆਪਣੇ ਇੱਧਰ ਪਾਣੀ ਮੀਂਹ ਨਹੀਂ ਪੈਂਦਾ।
ਸੜਕ ਹਾਂ।
ਉਹ ਕਦੇ
ਹਾਂ।
ਦੇਖ ਲੈ,
ਕਦੇ ਰਾਜੀਆਂ ਪੈ ਜਾਂਦਾ, ਢੱਡਰੀ ਨਹੀਂ ਪੈਂਦਾ, ਇਹ ਕੀ ਕੁਦਰਤ ਹੈ।
ਵੱਟ ਨਾ ਵੱਟ ਛੱਡਦਾ।
ਤੇ ਫਿਰ ਕਹਿੰਦਾ ਰਾਜੀਆਂ ਮੀਂਹ ਪੈ ਗਿਆ, ਇੱਥੇ ਪਿਆ ਨਹੀਂ। ਹਾਂ, ਹੁਣ ਕੱਲ੍ਹ ਲੱਖਾ ਪਾਪਾ ਕਹਿੰਦਾ ਇੱਥੇ ਖਿਆਲੇ ਮੀਂਹ ਪੈ ਗਿਆ, ਉੱਥੇ ਪਿਆ ਨਹੀਂ। ਕਹਿੰਦਾ ਕੋਟਲੇ ਮੀਂਹ ਪੈ ਗਿਆ, ਗਾਹਾਂ ਖਿਆਲੇ ਨਹੀਂ ਪਿਆ।
ਹਾਂ,
ਭੂਆ ਜੀ, ਐਂ ਦੇਖੋ, ਅਸੀਂ ਅਸੀਂ ਭੀਖੀ ਗਏ ਸੀਗੇ।
ਆਪਣੇ ਤਾਂ ਐ ਸੜਕ ਦੇ ਵੱਟ ਵੱਟ ਜਿੱਧਰ ਉੱਧਰ ਡੁੱਬ ਗਏ ਦਰਿਆ, ਉਹ ਬਾਹਰ ਦਰਿਆ ਵਾਂਗੂ ਦਿਸਦੇ ਨਹੀਂ ਹੁਣ।
ਭੂਆ ਜੀ, ਅਸੀਂ ਭੀਖੀ ਅਸੀਂ ਭੀਖੀ ਗਏ ਸੀਗੇ, ਅੱਡੇ ਤੇ ਮੀਂਹ ਹੈਗਾ ਸੀ, ਘਰੇ ਹੈ ਨਹੀਂ ਸੀਗਾ।
ਹੋਰ ਹੋਰ
ਫੇਰ ਐਂ ਹੈ, ਖਬਰਾਂ 'ਚ ਬਾਹਲਾ ਕੁਛ ਹੈ ਮੀਂਹ ਮੂੰਹ ਦਾ ਤਾਂ।
ਇਹ ਆਈ ਹੈ, ਵੱਟਾਂ ਨਾਲ ਵੱਟ ਛੱਡਦੇ ਨੇ। ਆਹ ਖਬਰਾਂ 'ਚ ਤਾਂ ਰਾਤ ਮੈਨੂੰ ਜੋਤ ਨੇ ਦਿਖਾਇਆ ਭੈਣੇ, ਡੰਗਰ ਪਸ਼ੂ ਆ ਜਾਂਦੇ ਨੇ ਤੇਰੇ ਮੰਜੇ ਪੀੜੀਆਂ,
ਹੂੰ ਹੂੰ ਹਾਂ, ਭਿੱਜੇ ਪਏ ਨੇ, ਤੂੜੀ ਭਿੱਜ ਗਈ ਤੇ ਡੰਗਰ ਭਿੱਜ ਗਏ। ਤੇ ਹੁਣ ਸੜਕਾਂ ਡੁੱਬੀਆਂ ਚੰਡੀਗੜ੍ਹ ਦੀਆਂ ਵਿਖਾਉਂਦੇ ਸੀ ਸੜਾ ਚੰਡੀਗੜ੍ਹ ਵਾਲੇ ਕਹਿੰਦੇ ਇਹੋ ਜਿਹਾ ਕੰਮ ਸਾਡੇ ਨਾਲ ਕਦੇ ਵੀ ਨਹੀਂ ਹੋਇਆ ਜਿਵੇਂ ਦਾ ਇੱਥੇ ਹੋਇਆ।
ਉਹ ਬਾਹਲਾ ਹੀ ਔਖਾ।
ਕਹਿੰਦਾ ਸੜਕਾਂ ਭਰ ਲਈਆਂ।
ਹਾਂ, ਜੋਤ ਕਹਿੰਦਾ ਬੀਬੀ ਲੈ ਆਹ ਦੇਖ ਲੈ, ਕਹਿੰਦਾ ਆਹ ਕੀ ਕਰਨ ਹਨਾ ਵਿਚਾਰੇ ਜਿਹਦੇ ਡੰਗਰ ਪਸ਼ੂ ਵੀ ਐ ਤਿਰ ਗਏ, ਘਰ ਬਾਰ ਤਿਰ ਗਏ, ਫਸਲਾਂ ਦਾ ਤਾਂ ਸਾਡਾ।
ਹੂੰ ਹੂੰ ਉਹ ਤੂੰ ਕਿ ਬਿਸਕੁਟ ਖਾ, ਬੁੜੀ ਬੋਲਦੀ ਹੈ, ਤਾਂ ਬਿਸਕੁਟ ਖਾਵਾਂਗੇ।
ਹਾਂ, ਕੌਲੀ ਲਿਆਈ ਪੁੱਤ?
ਆ ਆ ਬੇਜਵਾਨੀ ਚ ਖੜੇ ਨੇ ਬੇਜਵਾਨੇ ਤੇ ਇੱਤਾ ਬਿਸਕੁਟ ਖਾ ਕੇ ਸਾਰ ਲਾਂਗੇ।
ਕੌਲੀ ਲਿਆਵਾਂ ਮੈਂ ਬਾਟੀ?
ਕਹਿੰਦੇ ਤੂੜੀ ਸਾਡੀ ਭਿੱਜ ਗਈ, ਇਹਨਾਂ ਨੂੰ ਪਾਵਾਂਗੇ ਕੀ? ਕਹਿੰਦੀ ਨਾ ਬਾਹਰੋਂ ਐ ਨਾ ਘਰੋਂ ਐ।
ਨਾ ਘਰੋਂ ਆ, ਸਹੀ ਗੱਲ।
ਕਹਿੰਦੀ ਆ ਪਾਣੀ 'ਚ ਐਂ ਖੜੀਆਂ ਨੇ, ਨਾ ਬੈਠਣ ਨੂੰ ਥਾਂ ਇਹਨਾਂ ਨੂੰ। ਕਹਿੰਦੀ ਡੋਬੇ 'ਚ ਊਂ ਖੜੀਆਂ ਨੇ।
ਹੂੰ,
ਤੇ ਫਿਰ ਉਹਨਾਂ ਨੂੰ ਇੰਨੇ ਬਿਸਕੁਟ ਜੇ ਫੜਾਏ।
ਖੜੀਆਂ ਨੇ।
ਕਹਿੰਦੀ ਸਾਨੂੰ ਤਾਂ ਬਿਸਕੁਟ ਦੇ ਦਿਓ, ਇਹਨਾਂ ਨੂੰ ਕੁਛ ਦਿਓ ਕੋਈ ਪਾ ਕੇ, ਇਹਨਾਂ ਨੂੰ ਚਾਰਾ ਪਾਈਏ।
ਹਾਏ ਹਾਏ। ਹਾਂ, ਜਿਹੜੇ ਗਿੱਲੇ ਸੁੱਕੇ 'ਚ ਖੜੇ ਨੇ ਵਿਚਾਰੇ।
ਤੇ ਫਿਰ ਕਹਿੰਦੀ ਅਸੀਂ ਕੋਈ ਦੋ ਚਾਰ ਕਿੱਲੋ ਦੁੱਧ ਪਾਉਂਦੇ ਹਾਂ ਤਾਂ ਉਹੀ ਘਰ ਦਾ ਖਰਚਾ ਚਲਾਉਂਦੇ ਹਾਂ। ਇਹਨਾਂ ਦੇ ਸਿਰ ਤੇ ਕਹਿੰਦੀ ਸਾਡੀ ਆਉਣ ਜਾਣ ਦੀ ਕਬੀਲਦਾਰੀ ਆ, ਘਰ ਦੇ ਘਰੇਲੂ ਖਰਚਾ।
ਹਾਂ
ਕਹਿੰਦੀ ਇਹੀ ਸਾਡਾ ਹੁਣ ਪਾਣੀ 'ਚ ਖੜੀਆਂ ਨੇ, ਪਾਣੀ ਪਾਣੀ 'ਚ ਖੜੀਆਂ ਵਿਖਾਈਆਂ।
ਹਾਂ ਹਾਂ, ਹਾਏ ਹਾਏ।
ਆਲੇ ਦੁਆਲੇ ਉਹ ਬਣਿਆ ਹੋਇਆ ਸੀ ਤੂੜੀ ਜਿਹੀ ਵਾਲਾ, ਉਹ ਉਹ ਉੱਥੇ ਪਾਣੀ ਖੜ ਗਿਆ, ਉਹ ਪਾਣੀ 'ਚ ਪੈ ਗਿਆ।
ਹੂੰ,
ਕਾਨਿਆਂ ਜਿਹਾ ਬਣਾਇਆ ਹੋਇਆ ਸੀ, ਉਹ ਪਾਣੀ ਨਾਲ ਭਿੱਜ ਗਿਆ।
ਲੈ ਦੱਸ, ਬਾਹਲਾ ਪਾਣੀ ਦੀ ਬਾਰ ਬੁਰੀ ਹੈ ਬਹੁਤ ਜ਼ਿਆਦਾ।
ਹਾਂ, ਹਾਲੇ ਤੁਸੀਂ ਤਾਂ ਖਬਰਾਂ ਮੇਰੇ ਖਿਆਲ ਘੱਟ ਸੁਣਦੇ ਹੋ, ਖਬਰਾਂ ਖਬਰਾਂ ਘੱਟ ਲੈਂਦੇ ਹੋ।
ਖਬਰਾਂ ਹੁਣ ਆਹ ਮੋਬਾਈਲ ਰੱਖ ਲੈਂਦੇ ਨੇ, ਟੈਲੀਵਿਜ਼ਨ ਲਾਉਂਦੇ ਨੇ ਕਿ ਮੈਂ ਜੋਤ ਨੂੰ ਕਿਹਾ ਮੈਂ ਖਬਰਾਂ ਹੀ ਲਾ ਦਿਆ ਕਰ, ਮੇਰਾ ਫੋਨ ਖਰਾਬ ਹੋਇਆ ਪਿਆ।
ਸਾਡੇ ਤਾਂ ਭੈਣੇ, ਸਾਡੇ ਤਾਂ ਲੱਖੇ ਦਾ ਪਾਪਾ ਤਾਂ ਖਬਰਾਂ ਲਾਈ ਰੱਖਦਾ ਟੀ ਵੀ।
ਵੀ ਪਾਉਂਦੀ ਹੈ ਜੀ ਨਿਆਣਾ, ਤੇ ਮੈਂ ਤੇ ਬੀਬੀ ਚੋਵਾਂਗੇ ਅੱਜ ਗਾਂ ਦੀ ਧਾਰ, ਹੈਨਾ ਬੀਬੀ?
ਮੈਂ ਮਿੱਠੂ ਧਾਰ ਕਹਿੰਦੀ ਆ ਮੈਨੂੰ ਸੁੱਕਿਆ। ਆ ਜਾ ਉਰੇ, ਆ ਜਾ ਉਰੇ। ਆ ਕੱਟੀ ਨਾ ਡੇਗ ਦੇ, ਕੈਮਰਾ ਕੱਟੀ ਦੇਖੂਗੀ।
ਨਾ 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 ਨਾ, ਕੁਛ ਨਹੀਂ ਕਹਿੰਦੀ, ਕੁਛ ਨਹੀਂ।
ਇੱਥੇ ਧਰ ਲਾ ਉਰੇ। ਆ ਕੱਟੀ ਡੇਗ ਕੇ ਪਾਸਾ ਮਾਰ ਕੇ ਡੇਗ ਦੇ ਇਹਨੂੰ। ਪੋਲੀ ਹੋ ਗਈ ਗਾਂ ਦੀ ਤਾਂ। ਲੈ ਤੋਂ ਡੋਲ ਦੇ ਪਾਣੀ ਖਾ ਲੈ, ਕੌੜੀ ਲਾ ਲੈ ਨਹੀਂ ਤੇ ਬਿਮਾਰ ਕਰਕੇ ਹੁਣ ਦੁੱਧ ਸੁੱਕ ਗਈ ਵਿਚਾਰੀ। ਚੱਲ ਤੋਰ ਤੋਰ।
ਮਾਰ ਮਾਰ ਧਾਰਾ। ਚੱਲ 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 ਚੱਲ।
ਅਤੇ ਵੀ ਮੈਂ ਚਲਾਂ ਦੇ ਖੜੀ ਖੜੀ ਬਾਲੀ ਪਈ ਆ।
ਇਹ ਗਲਤੀ ਪਈ ਹੈ। ਚੱਲ ਚੱਲ, ਇੰਨਾ ਖਾ ਲੈ।
ਦੇਖੋ ਜੀ, ਦੇਖਿਆ ਲੱਗਦੀ ਆ।
ਚੱਲ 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 ਚੱਲ, ਐਂ ਸਿੱਟ ਦੇਂਗੀ ਥੱਲੇ।
ਬਿਨਾਂ ਗੁੱਠੇ ਤੋਂ ਮੈਂ ਜੀ ਬਿਨਾਂ ਗੁੱਠੇ ਤੋਂ ਸਿੱਖਦੀ ਆ, ਮੈਂ ਤਾਂ ਗੁੱਠੇ ਨਾਲ ਵੱਜਦੀ ਆ।
ਨਹੀਂ ਲੱਗ ਜਾਂਦੇ ਨੇ ਤੇਰੇ ਵਰਗੀਆਂ। ਤੇਰੇ ਭੂਆ ਹੋਰਾਂ ਚੋਣ ਲੱਗ ਗਈਆਂ ਸੀ। ਗੁਰਮੀਤ ਭੂਆ ਕਿੰਨੇ ਜਾਂਦੀਆਂ ਸੀ, ਪੈਰ ਤੇ ਦੁੱਧ ਪੈ ਜਾਂਦਾ ਕਰਕੇ।
ਇੱਕ ਮਿੰਟ ਛੱਡੀ ਬੇਬੇ। ਓਹੋ, ਚੱਲ ਬਸ।
ਦਵਾਈ ਲੱਗ ਜਾਂਦੀ ਸਾਨੂੰ।
ਦੇਖੋ।
ਚੱਲ ਪੀ ਨੀ ਭਾਈ।
ਕਿਉਂ ਜੀ, ਦੇਖੋ। ਚਲੋ ਕੈਮਰਾ ਬੰਦ ਕਰਕੇ ਚੋਣੇ ਆ। ਤੇ ਹਾਂਜੀ, ਆਪਾਂ ਧਾਰ ਕੱਢ ਲਈ ਹੈਗੀ ਤੇ ਹੁਣ ਮੈਨੂੰ ਆਏ ਹੈਗੀ ਜਿਵੇਂ ਹਨਾ ਮੈਂ ਸੁਭਾਅ ਪਾਵਾਂ ਵੀ ਜਿਵੇਂ ਆਪਾਂ ਗੂਠੇ ਨਾਲ ਧਾਰ ਚੋਨੇ ਹੈਗੇ ਹਨਾ, ਮੇਰਾ ਐਂ ਜੀ ਕਰਦਾ ਵੀ ਆਪ- ਮੈਂ ਐ ਐ ਐ ਧਾਰ ਚੋਵਾਂ। ਉਹ ਗੂਠੇ ਜਿਵੇਂ ਗੂਠੇ ਨਾਲ ਚੋਨੇ ਆਪਾਂ ਹਨਾ, ਵੀ ਮੈਨੂੰ ਆਹ ਆਦਤ ਵਧੀਆ ਨਹੀਂ ਲੱਗਦੀ ਹੈਗੀ ਆਪਦੀ ਵੀ ਐਵੇਂ ਧਾਰ ਚੋਵਾਂ। ਤੇ ਅੱਜ ਜਿਹੜੀ ਜਿਵੇਂ ਆਪਣੀ ਲੀਲੀ ਰਾਵੀ ਹੈ ਜੀ, ਇਹਦੀ ਐ ਕੱਲ੍ਹ ਜੋਤ ਵੀਰੇ ਧਾਰ ਕੱਢਦਾ ਸੀ, ਜੋਤ ਵੀਰੇ ਕਹਿੰਦਾ ਆ ਜਾ ਮੈਂ ਤੈਨੂੰ ਧਾਰ ਸਿਖਾਵਾਂ। ਜਦੋਂ ਮੈਂ ਧਾਰ ਚੋਂਦੀ ਸੀਗੀ ਨਾ, ਜਿਵੇਂ ਆ ਗੂਠੇ ਨਾਲ ਮੈਂ ਧਾਰ ਚੋਈ, ਵਧੀਆ ਚੋਈ ਜਾਂਦੀ ਸੀਗੀ ਤੇ ਬਿਨਾਂ ਗੂਠੇ ਤੋਂ ਵੀ ਬਹੁਤ ਵਧੀਆ ਚੋਈ ਜਾਂਦੀ ਸੀ, ਪਰ ਇਹਦੀ ਧਾਰ ਮਾੜੀ ਆ ਜੀ ਕਲਡੀ ਹੈਗੀ। ਤੇ ਗਾਂ ਦੀ ਚੋਈ ਮੈਂ ਐਵੇਂ ਪੂਰੀ ਵਧੀਆ ਉਹਦੀ ਚੋਈ ਗਈ, ਕਿਉਂਕਿ ਹਨਾ ਜੀ ਗਾਂ ਦੀ ਧਾਰ ਮਾੜੀ ਜਿਹੀ ਪੋਲੀ ਹੁੰਦੀ ਹੈਗੀ ਤੇ ਜਮਾਂ ਪੋਲੀ ਪੋਲੀ ਸੀ, ਐ ਮਿੰਟ ਚ ਚੋਲਿਆ ਕਰੂੰ। ਮੈਂ ਕਿਹਾ ਬੀਬੀ ਚੱਲ ਕੋਈ ਨੀ, ਮੈਂ ਚੋਲਿਆ ਕਰੂੰਗੀ ਇਹਦੇ ਬਾਅਦ ਚ। ਤੇ ਹੁਣ ਆਪਾਂ ਧਾਰ ਚੋ ਲਈ ਹੈਗੀ, ਸਾਰੇ ਕੰਮ ਕੰਪਲੀਟ ਕਰ ਲੈਤੇ ਨੇ। ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ।